ਉਦੈਪੁਰ ਵਿੱਚ ਵਿਆਹ ਮਗਰੋਂ ਨੀਲ ਨਿਤਿਨ ਮੁਕੇਸ਼ ਤੇ ਰੁਕਮਣੀ ਸਹਾਇ ਦੀ ਮੁੰਬਈ ਦੇ ਵਿੱਚ ਰਿਸੈਪਸ਼ਨ ਰੱਖੀ ਗਈ, ਜਿੱਥੇ ਤਮਾਮ ਬਾਲੀਵੁੱਡ ਹਸਤੀਆਂ ਨੇ ਸ਼ਿਰਕਤ ਕੀਤੀ, ਜਿਨ੍ਹਾਂ 'ਚ ਅਮਿਤਾਭ ਬੱਚਨ ਅਤੇ ਜਯਾ ਬੱਚਨ ਵੀ ਸ਼ਾਮਲ ਸਨ। ਨੀਲ ਅਤੇ ਰੁਕਮਣੀ ਦੀ ਰਿਸੈਪਸ਼ਨ ਦੇ ਵਿੱਚ ਸਲਮਾਨ ਖਾਨ ਵੀ ਪੁੱਜੇ, ਜਿਨ੍ਹਾਂ ਦੇ ਨਾਲ ਉਹਨਾਂ ਦੀ ਗਰਲਫ੍ਰੈਂਡ ਯੂਲੀਆ ਵੰਤੂਰ ਵੀ ਦਿਖੀ, ਜੋ ਬੇਹੱਦ ਖੂਬਸੂਰਤ ਲਹਿੰਗੇ ਦੇ ਵਿੱਚ ਨਜ਼ਰ ਆਈ। ਅਭਿਨੇਤਰੀ ਕੰਗਨਾ ਰਣੌਤ ਨੇ ਇੱਕ ਇੰਟਰਵਿਊ ਦੇ ਦੌਰਾਨ ਖੁਲਾਸਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਖਾਸ ਮਿਲ ਗਿਆ, ਜਿਸ ਨੂੰ ਉਹ ਦਿਲ ਦੀ ਗਹਿਰਾਈ ਨਾਲ ਪਿਆਰ ਕਰਦੀ ਹੈ ਅਤੇ ਸਿਰਫ ਡੇਟ ਦਾ ਇਰਾਦਾ ਨਹੀਂ ਰੱਖਦੀ, ਬਲਕਿ ਉਸ ਨਾਲ ਵਿਆਹ ਵੀ ਕਰਾਉਣਾ ਚਾਹੁੰਦੀ ਹੈ। ਹਾਲਾਂਕਿ ਕੰਗਨਾ ਨੇ ਉਸ ਸ਼ਖਸ ਦਾ ਨਾਮ ਨਹੀਂ ਦੱਸਿਆ। ਫਿਲਮਕਾਰ ਰਾਮਗੋਪਾਲ ਵਰਮਾ ਜੇਲ੍ਹ ਵਿੱਚ ਸਜ਼ਾ ਕੱਟ ਰਹੀ ਸ਼ਸ਼ੀਕਲਾ ਤੇ ਫਿਲਮ ਬਣਾਉਣ ਜਾ ਰਹੇ ਨੇ। ਵਰਮਾ ਮੁਤਾਬਕ ਫਿਲਮ ਹੈਰਾਨ ਕਰ ਦੇਣ ਵਾਲੀ ਹੋਏਗੀ। ਫਿਲਮਕਾਰ ਨੇ ਫਿਲਮ ਦਾ ਪਹਿਲਾ ਪੋਸਟਰ ਵੀ ਰਿਲੀਜ਼ ਕੀਤਾ ਹੈ। ਪੱਚੀ ਜਨਵਰੀ ਨੂੰ ਰਿਲੀਜ਼ ਹੋਈ ਰਈਸ ਭਾਰਤ ਵਿੱਚ ਇੱਕ ਸੌ ਪੰਜਾਹ ਕਰੋੜ ਤੋਂ ਵੱਧ ਕਮਾ ਚੁੱਕੀ ਹੈ, ਜਦਕਿ ਵਰਲਡ ਵਾਈਡ ਫਿਲਮ ਤਿੰਨ ਸੌ ਕਰੋੜ ਦਾ ਅੰਕੜਾ ਪਾਰ ਕਰ ਚੁੱਕੀ ਹੈ। ਉੱਥੇ ਹੀ ਰਈਸ ਦੇ ਨਾਲ ਹੀ ਰਿਲੀਜ਼ ਹੋਈ ਕਾਬਿਲ ਘਰੇਲੂ ਬਾਕਸ ਆਫਿਸ ਤੇ ਇੱਕ ਸੌ ਤੀਹ ਕਰੋੜ ਅਤੇ ਵਰਲਡ ਵਾਈਡ ਕਰੀਬ ਦੋ ਸੌ ਕਰੋੜ ਰੁਪਏ ਕਮਾਉਣ 'ਚ ਸਫਲ ਰਹੀ ਹੈ। ਅਕਸ਼ੇ ਕੁਮਾਰ ਦੀ ਜੌਲੀ ਐਲ ਐਲ ਬੀ ਦੋ ਨੇ ਪਹਿਲੇ ਹਫ਼ਤੇ ਵਿੱਚ ਘਰੇਲੂ ਬਾਕਸ ਆਫਿਸ ਤੇ ਸਤੱਤਰ ਕਰੋੜ ਤੋਂ ਵੱਧ ਦੀ ਕਮਾਈ ਕਰ ਲਈ ਹੈ, ਜਦਕਿ ਇੱਕ ਵੈਬਸਾਈਟ ਮੁਤਾਬਕ ਫਿਲਮ ਨੇ ਵਰਲਡ ਵਾਈਡ ਇੱਕ ਸੌ ਤੀਹ ਕਰੋੜ ਤੋਂ ਵੱਧ ਕਮਾ ਲਏ ਨੇ। ਅਕਸ਼ੇ ਨਾਲ ਫਿਲਮ ਵਿੱਚ ਹੁਮਾ ਕੁਰੈਸ਼ੀ ਤੇ ਅਨੂ ਕਪੂਰ ਵੀ ਲੀਡ ਰੋਲ 'ਚ ਨੇ। ਤੀਜੀ ਵਾਰ ਫਿਲਮਕਾਰ ਵਿਸ਼ਾਲ ਭਾਰਦਵਾਜ ਨਾਲ ਕੰਮ ਕਰ ਰਹੇ ਸ਼ਾਹਿਦ ਕਪੂਰ ਮੁਤਾਬਕ ਉਹਨਾਂ ਨੂੰ ਖੁਸ਼ੀ ਹੈ ਕਿ ਉਹ ਅਤੇ ਵਿਸ਼ਾਲ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਨਾਲ ਸਮਝਦੇ ਨੇ। ਸ਼ਾਹਿਦ ਜਲਦੀ ਕੰਗਨਾ ਤੇ ਸੈਫ ਦੇ ਨਾਲ ਵਿਸ਼ਾਲ ਦੀ ਫਿਲਮ ਰੰਗੂਨ ਦੇ ਵਿੱਚ ਨਜ਼ਰ ਆਉਣਗੇ।
ਸੁਣ ਮੇਰੇ ਹਮਸਫਰ, ਕਿਆ ਤੁਝੇ ਇਤਨੀ ਸੀ ਵੀ ਖਬਰ।
ਵਰੁਣ ਧਵਨ ਅਤੇ ਆਲੀਆ ਭੱਟ ਦੀ ਆਗਾਮੀ ਫਿਲਮ ਬਦਰੀਨਾਥ ਕੀ ਦੁਲਹਨੀਆ ਦਾ ਨਵਾਂ ਗੀਤ ਰਿਲੀਜ਼ ਹੋ ਗਿਆ, ਜਿਸ 'ਚ ਦੋਵੇਂ ਹਮਸਫਰ ਬਣੇ ਵਿਖਾਈ ਦੇ ਰਹੇ ਨੇ। ਗੀਤ ਨੂੰ ਅਖਿਲ ਸਚਦੇਵਾ ਤੇ ਮਨਸ਼ੀਲ ਗੁਜਰਾਲ ਨੇ ਗਾਇਆ ਹੈ।